ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਸੰਗਤ ਜੀ, ਅੱਜ ਦੀ ਸਾਖੀ, ਅੱਜ ਦਾ ਪ੍ਰਸੰਗ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਸੋਮਨਾਥ ਪੰਡਿਤ ਨੂੰ ਆਪਣੇ ਸ਼ਿਸ਼ ਬਣਾਉਣ ਬਾਰੇ ਹੈ। ਸੋਮਨਾਥ ਪੰਡਿਤ ਨੂੰ ਜਦ ਪਤਾ ਲੱਗਾ ਕਿ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਾਂਸ਼ੀ ਆਏ ਹਨ, ਉਹ ਬੜਾ ਖੁਸ਼ ਹੋਇਆ ਅਤੇ ਉਸ ਦੇ ਮਨ ਵਿੱਚ ਬਾਬਾ ਜੀ ਦੇ ਦਰਸ਼ਨ ਕਰਨ ਦੀ ਜਗਿਆਸਾ ਜਾਗੀ। ਉਸ ਨੇ ਸਮਝ ਲਿਆ ਸੀ ਕਿ ਮੰਦਰ ਦੇ ਵਿੱਚ ਜਦ ਥਾਲ ਅਤੇ ਸਮੱਗਰੀ ਗੁੰਮ ਹੋਈ ਹੈ, ਇਹ ਬਾਬਾ ਸ਼੍ਰੀ ਚੰਦ ਜੀ ਦੀ ਹੀ ਕਰਾਮਾਤ ਹੈ, ਜਿਨ੍ਹਾਂ ਨੂੰ ਉਹ ਕਸ਼ਮੀਰ ਵਿੱਚ ਮਿਲਿਆ ਸੀ। ਸੋਮਨਾਥ ਉਹੀ ਪੰਡਤ ਹੈ ਸੰਗਤ ਜੀ, ਜਿਸ ਨੂੰ ਆਪਣੇ ਗਿਆਨ 'ਤੇ ਬੜਾ ਮਾਣ ਸੀ, ਪਰ ਕਸ਼ਮੀਰ ਵਿੱਚ ਬਾਬਾ ਸ਼੍ਰੀ ਚੰਦ ਜੀ ਪਾਸੋਂ ਉਹ ਹਾਰ ਗਿਆ ਸੀ। ਉਸ ਨੇ ਦੂਰੋਂ ਬਾਬਾ ਜੀ ਨੂੰ ਪਹਿਚਾਣ ਲਿਆ ਕਿ ਇਹ ਉਹੀ ਮੂਰਤ ਸ਼ੰਕਰ ਜੀ ਭਗਵਾਨ ਦਾ ਸਰੂਪ ਹਨ। ਜਿਵੇਂ ਤਾਰਿਆਂ ਵਿੱਚ ਚੰਦਰਮਾ ਸਮਾਇਆ ਹੁੰਦਾ ਹੈ, ਉਸੇ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਸਮਾਧੀ ਲਾ ਕੇ ਬੈਠੇ ਹੋਏ ਸਨ। ਭਗਵਾਨ ਜੀ ਸੰਗਤ ਵਿੱਚ ਸ਼ੋਭਾ ਦੇ ਰਹੇ ਸਨ। ਸੋਮਨਾਥ ਨੇ ਬਾਬਾ ਜੀ ਦੇ ਚਰਨ ਪਕੜੇ, ਨਮਸਕਾਰ ਕੀਤੀ, ਆਪਣੇ ਧੰਨ ਭਾਗ ਸਮਝੇ। ਬਾਬਾ ਜੀ ਨੇ ਵੀ ਉੱਠ ਕੇ ਸੋਮਨਾਥ ਨੂੰ ਗਲੇ ਲਾਇਆ, ਪਰਿਵਾਰ ਦੀ ਰਾਜੀ ਖੁਸ਼ੀ ਪੁੱਛੀ। ਸੋਮਨਾਥ ਜੀ ਦੀ ਅਭਿਲਾਖਾ ਜੋ ਬਹੁਤ ਹੀ ਪੁਰਾਣੀ ਸੀ, ਉਹ ਪੂਰੀ ਹੋ ਗਈ ਬਾਬਾ ਜੀ ਦੇ ਦਰਸ਼ਨਾਂ ਦੀ। ਹੁਣ ਉਹ ਰੋਜ਼ ਬਾਬਾ ਜੀ ਦੇ ਦਰਸ਼ਨ ਕਰਨ ਆਉਂਦਾ, ਬਾਬਾ ਜੀ ਦੀ ਸੇਵਾ ਵਿੱਚ ਲੱਗ ਗਿਆ ਅਤੇ ਉਸਨੇ ਆਸ-ਪਾਸ ਦੇ ਸਾਰੇ ਵਿਦਵਾਨਾਂ ਨੂੰ ਦੱਸ ਦਿੱਤਾ ਕਿ ਬਾਬਾ ਸ਼੍ਰੀ ਚੰਦ ਜੀ ਕਾਂਸ਼ੀ ਦੀ ਧਰਤੀ 'ਤੇ ਪਧਾਰੇ ਹਨ, ਉਹ ਮੇਰੇ ਗੁਰਦੇਵ ਹਨ ਅਤੇ ਮਾਨਵਤਾ ਦਾ ਭਲਾ ਕਰਨ ਲਈ, ਧਰਮ ਦਾ ਉਪਦੇਸ਼ ਦੇਣ ਲਈ ਆਏ ਹਨ। ਉਹ ਪ੍ਰਵਿਰਤੀ ਮਾਰਗ ਤੋਂ ਦੂਰ ਰਹਿੰਦੇ ਹਨ, ਅਧਿਆਤਮ ਵਿੱਚ ਭਰਪੂਰ ਹਨ, ਜਿਨ੍ਹਾਂ ਦੀਆਂ ਗੱਲਾਂ ਅਤੇ ਯਸ਼ ਮੈਂ ਆਪ ਜੀ ਨਾਲ ਰੋਜ਼ ਕਰਦਾ ਸੀ। ਮੇਰਾ ਮਨ ਕਹਿੰਦਾ ਸੀ ਕਿ ਗੁਰਦੇਵ ਕਾਂਸ਼ੀ ਜ਼ਰੂਰ ਆਉਣਗੇ। ਮੇਰੇ ਗੁਰਦੇਵ ਨੇ ਅਸੀਂ ਘਾਟ 'ਤੇ ਆਸਣ ਲਾਇਆ ਹੋਇਆ ਹੈ, ਆਪ ਸਾਰੇ ਉਹਨਾਂ ਦੇ ਦਰਸ਼ਨ ਕਰੋ। ਸਾਰੇ ਹੀ ਵਿਦਵਾਨ ਅੱਸੀ ਘਾਟ 'ਤੇ ਬਾਬਾ ਜੀ ਦੇ ਦਰਸ਼ਨ ਕਰਨ ਪਹੁੰਚੇ। ਪਰ ਪਹਿਲਾਂ ਉਹਨਾਂ ਨੇ ਅਗਿਆਨੀਆਂ ਵਾਂਗ ਸ਼ੰਕਾ ਕੀਤੀ, ਬਾਬਾ ਜੀ ਦੇ ਨਾਲ ਅਰਥ ਸ਼ਾਸਤਰ ਕਰਨ ਲੱਗ ਪਏ। ਬਾਬਾ ਜੀ ਉਹਨਾਂ ਦੇ ਹਰ ਸਵਾਲ ਦਾ ਤੁਰੰਤ ਹੀ ਜਵਾਬ ਦਿੰਦੇ। ਅਨੇਕਾਂ ਸਵਾਲ ਹੋਏ, ਅਨੇਕਾਂ ਜਵਾਬ ਬਾਬਾ ਜੀ ਵੱਲੋਂ ਦਿੱਤੇ ਗਏ। ਸਭ ਸਵਾਲਾਂ ਦੇ ਉੱਤਰ ਮਿਲਣ 'ਤੇ ਸਾਰੇ ਵਿਦਵਾਨ ਬੜੇ ਲੱਜਿਤ ਹੋਏ। ਮਨ ਵਿੱਚ ਹੀਨ ਭਾਵਨਾ ਸੀ ਜੋ ਉਹ ਨਿਕਲ ਗਈ ਅਤੇ ਮਨੋ ਮਨ ਉਹਨਾਂ ਨੇ ਸ਼ਮਾ ਯਾਚਨਾ ਕੀਤੀ ਕਿ ਕਿਉਂ ਅਸੀਂ ਬਾਬਾ ਜੀ ਦੇ ਗਿਆਨ ਉੱਪਰ ਕਿੰਤੂ ਪਰੰਤੂ ਕੀਤਾ ਹੈ। ਸਭ ਬਾਬਾ ਜੀ ਦੇ ਸਾਹਮਣੇ ਸਿਰ ਨੀਵਾਂ ਕਰਕੇ ਬੈਠ ਗਏ। ਬਾਬਾ ਜੀ ਨੇ ਉੱਥੇ ਧਰਮ, ਸੱਚਾਈ, ਪ੍ਰਭੂ ਦੀ ਭਗਤੀ ਬਾਰੇ ਕਈ ਦਿਨ ਉਪਦੇਸ਼ ਦਿੱਤੇ, ਵਿਚਾਰਾਂ ਕੀਤੀਆਂ।
ਸੰਗਤ ਨੂੰ ਕਈ ਦਿਨ ਉਪਦੇਸ਼ ਦੇ ਕੇ ਰੱਬ ਨਾਲ ਜੋੜਿਆ, ਪਰਮਾਤਮਾ ਨਾਲ ਜੋੜਿਆ, ਧਰਮ ਦੇ ਨਾਲ ਜੋੜਿਆ। ਜੋ ਵਿਦਵਾਨ ਬਾਬਾ ਜੀ 'ਤੇ ਸ਼ੰਕਾ ਕਰਦੇ ਸਨ, ਉਹਨਾਂ ਨੇ ਵੀ ਖਿਮਾ ਯਾਚਨਾ ਕੀਤੀ, ਬਾਬਾ ਜੀ ਦੇ ਨਾਲ ਜੁੜੇ, ਬਾਬਾ ਜੀ ਤੋਂ ਉਪਦੇਸ਼ ਪ੍ਰਾਪਤ ਕੀਤੇ ਔਰ ਧੰਨ ਹੋ ਗਏ। ਬਾਬਾ ਜੀ ਹਰ ਰੋਜ਼ ਦੀ ਤਰ੍ਹਾਂ ਆਸਣ 'ਤੇ ਬੈਠਦੇ ਸਨ, ਭਗਤੀ ਦੀਆਂ ਗੱਲਾਂ, ਧਰਮ ਦੀਆਂ ਗੱਲਾਂ ਸੰਗਤ ਦੇ ਨਾਲ ਕਰਦੇ ਸਨ। ਕੁਝ ਸਮਾਂ ਉੱਥੇ ਰੁਕਣ ਦੀ ਜਦ ਵਿਦਵਾਨਾਂ ਨੇ ਬੇਨਤੀ ਕੀਤੀ ਤਾਂ ਬਾਬਾ ਜੀ ਕੁਝ ਦਿਨ ਹੋਰ ਉੱਥੇ ਰੁਕੇ, ਪ੍ਰਚਾਰ ਕਰਦੇ ਰਹੇ। ਬਾਬਾ ਜੀ ਕਾਂਸ਼ੀ ਤੋਂ ਬਾਅਦ ਗਿਆ, ਪਟਨਾ ਉਸ ਵੱਲ ਨੂੰ ਚੱਲ ਪਏ, ਧਰਮ ਦਾ ਪ੍ਰਚਾਰ ਕੀਤਾ। ਅਸਾਮ, ਬੰਗਾਲ ਆਦਿ ਪ੍ਰਾਂਤ ਵਿੱਚ ਜਾ ਕੇ ਵੀ ਉਪਦੇਸ਼ ਦਿੱਤੇ, ਮਨੁੱਖਤਾ ਦਾ ਸੰਦੇਸ਼ ਦਿੱਤਾ। ਸੋਮਨਾਥ ਦਾ ਅਤੀ ਪ੍ਰੇਮ ਦੇਖ ਕੇ ਬਾਬਾ ਜੀ ਬਹੁਤ ਪ੍ਰਸੰਨ ਹੋਏ। ਸੋਮਨਾਥ ਵੀ ਮਨੋਂ ਬਾਬਾ ਜੀ ਦੀ ਨਿਰੰਤਰ ਸੇਵਾ ਕਰਦਾ ਰਿਹਾ। ਉਸਨੇ ਹੱਥ ਜੋੜ ਕੇ ਬਾਬਾ ਜੀ ਦੀ ਚਰਨ ਵੰਦਿਆ ਕੀਤੀ ਅਤੇ ਬਾਬਾ ਜੀ ਨੂੰ ਉਹਨਾਂ ਨੇ ਬੇਨਤੀ ਕੀਤੀ ਕਿ ਮੈਨੂੰ ਆਪਣਾ ਚੇਲਾ ਬਣਾ ਲਓ। ਬਾਬਾ ਜੀ ਨੇ ਸੋਮਨਾਥ ਨੂੰ ਦੀਕਸ਼ਾ ਦੇ ਕੇ ਆਪਣਾ ਚੇਲਾ ਬਣਾਇਆ ਅਤੇ ਨਾਮ ਸੋਮਦੇਵ ਸ਼ੁਭ ਰੱਖਿਆ। ਉਪਦਾ ਉਪਦੇਸ਼ ਦਿੱਤਾ ਉਦਾਸੀਨ ਮਤ ਦਾ। ਉਸ ਸਮੇਂ ਚੇਤਰ ਮਹੀਨੇ ਦੀ ਸ਼ੁਕਲ ਪੱਖ ਦੀ ਪੰਚਮ ਤਿਥੀ ਸੀ ਅਤੇ ਬਿਕਰਮ ਸੰਮਤ ਪੰਦਰਾਂ ਸੌ ਚੁਹੱਤਰ ਸੀ। ਸੰਗਤ ਜੀ, ਅਗਲੀ ਸਾਖੀ ਅਗਲੀ ਵੀਡੀਓ ਦੇ ਨਾਲ ਆਪ ਜੀ ਨਾਲ ਸਾਂਝੀ ਕਰਾਂਗੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਵਾਹਿਗੁਰੂ ਜੀ।